ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਉਰਦੂ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜਾ ਟੌਪਿਕ ਅਸੀਂ ਕਰਨਾ ਹੈ, ਉਹ ਹੈ ਮੁਨਸ਼ੀ ਪ੍ਰੇਮਚੰਦ ਬਾਰੇ। ਮੁਨਸ਼ੀ ਪ੍ਰੇਮਚੰਦ ਬਾਰੇ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤਾਂ ਅਸੀਂ ਮੁਨਸ਼ੀ ਪ੍ਰੇਮਚੰਦ ਨੂੰ ਹਿੰਦੀ ਸਾਹਿਤ ਦੇ ਵਿੱਚ ਪੜ੍ਹਿਆ ਹੈ ਜਾਂ ਫਿਰ ਅੰਗਰੇਜ਼ੀ ਦੇ ਵਿੱਚ ਮੁਨਸ਼ੀ ਪ੍ਰੇਮਚੰਦ ਦਾ ਕੁਛ ਟਰਾਂਸਲੇਟਡ ਵਰਜਨ ਪੜ੍ਹਿਆ ਹੋਏਗਾ। ਇੱਥੇ ਜਿਹੜਾ ਸਾਡੇ ਕੋਲ ਹੈ, ਉਹ ਅਸੀਂ ਉਰਦੂ ਦੇ ਵਿੱਚ ਪੜ੍ਹਦੇ ਹਾਂ। ਤਾਂ ਹੋ ਸਕਦਾ ਤੁਹਾਨੂੰ ਹੈਰਾਨੀ ਹੋਏਗੀ ਕਿ ਮੁਨਸ਼ੀ ਪ੍ਰੇਮਚੰਦ ਉਰਦੂ ਦੇ ਵਿੱਚ ਵੀ ਲਿਖਦੇ ਸੀ। ਮੁਨਸ਼ੀ ਪ੍ਰੇਮਚੰਦ ਨੇ ਜ਼ਿਆਦਾਤਰ ਕੰਮ ਦੋ ਜ਼ਬਾਨਾਂ 'ਤੇ ਕੀਤਾ ਹੈ, ਉਰਦੂ 'ਤੇ ਔਰ ਹਿੰਦੀ ਦੇ। ਤੋ ਅੱਜ ਅਸੀਂ ਉਰਦੂ ਦੇ ਵਿੱਚ ਮੁਨਸ਼ੀ ਪ੍ਰੇਮਚੰਦ ਬਾਰੇ ਪੜ੍ਹਾਂਗੇ। ਪ੍ਰੇਮਚੰਦ ਕਾ ਅਸਲ ਨਾਮ ਧਨਪਤ ਰਾਏ ਥਾ, ਜਿਹੜਾ ਕਿ ਮੇਰਾ ਖਿਆਲ ਹੈ ਮੈਨੂੰ ਵੀ ਪੜ੍ਹਨ ਤੋਂ ਬਾਅਦ ਹੀ ਪਤਾ ਲੱਗਿਆ ਸੀਗਾ, ਤਾਂ ਤੁਹਾਨੂੰ ਵੀ ਪਹਿਲਾਂ ਹੀ ਪੜ੍ਹਨ ਤੋਂ ਬਾਅਦ ਹੀ ਪਤਾ ਲੱਗਿਆ ਹੋਵੇਗਾ। ਅਦਰਵਾਈਜ਼ ਅਸੀਂ ਪ੍ਰੇਮਚੰਦ ਦੇ ਨਾਮ ਨਾਲ ਹੀ ਜਾਣਦੇ ਉਹਨਾਂ ਨੂੰ। प्रेमचंद के लक़ब से मशहूर हुए। वो।